ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿੱਦਾਂ? ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਅੱਜ ਇੱਕ ਸੂਟ ਬਣਾਉਣ ਲੱਗੇ ਹਾਂ ਤੇ ਸੂਟ ਦਾ ਕਲਰ ਬੜਾ ਹੀ ਸੋਹਣਾ। ਦੁਪੱਟਾ ਮੇਰੇ ਕੋਲ ਘਰ ਪਿਆ ਸੀ, ਦੁਪੱਟਾ ਦਿਖਾਇਓ। ਪਹਿਲਾਂ ਵੀ ਸੇਮ ਮੇਰੇ ਕੋਲ ਇਹੀ ਸ਼ੇਡ ਦਾ, ਆਹ ਵਾਲੀ ਸ਼ੇਡ ਦਾ ਸੂਟ ਹੀਗਾ, ਹਜੇ ਵੀ ਹੈਗਾ ਤੇ ਪਰ ਆਹ ਦੁਪੱਟਾ ਮੈਨੂੰ ਬਹੁਤ ਪਸੰਦ ਆ। ਇੰਨਾ ਕੁ ਦਿਖਾ ਦਿੰਦੀ ਹਾਂ, ਬਾਕੀ ਬਾਅਦ ਚ ਦਿਖਾਉਂਗੀ ਪੂਰਾ। ਤੇ ਹੁਣ ਮੈਂ ਸੂਟ ਪਲੇਨ ਲਿਆ ਬਿਲਕੁਲ, ਇਹਦੇ ਨਾਲ ਰਿਓਨ ਕਾਟਨ ਦਾ ਜਿਹੜਾ ਸੂਟ ਆ, ਇਹਨੂੰ ਮੈਂ ਧੋ ਲਿਆ ਚੰਗੀ ਤਰ੍ਹਾਂ। ਇਹਦੇ ਨਾਲ ਜਿਹੜੀ ਲੇਸ ਲਈ ਆ, ਉਹ ਵੀ ਸੇਮ ਇਹੀ ਕਲਰ ਦੀ ਲਈ ਆ, ਕਿਉਂਕਿ ਹੋਰ ਕੋਈ ਕਲਰ ਦੀ ਜਿਹੜੀ ਲੇਸ ਨਹੀਂ ਲੱਭਦੀ ਹੈਗੀ। ਮੈਂ ਤੁਹਾਨੂੰ ਦੱਸਦੀ ਆ। ਆਹ ਦੇਖੋ, ਆਹ ਸੂਟ ਆ, ਇਹਦੇ ਨਾਲੋਂ ਇੱਕ ਟੋਨ ਜ਼ਿਆਦਾ ਡਾਰਕ ਜਿਹੜੀ ਇਹ ਲੇਸ ਆ। ਇਹ ਸਪੈਸ਼ਲੀ ਮੈਨੂੰ ਇਹ ਸੂਟ ਲਈ ਲੇਸ ਲੈਣ ਗੁਰਦਾਸਪੁਰ ਜਾਣਾ ਪਿਆ, ਇੱਥੋਂ ਲਾਗੋਂ ਸ਼ਾਗੋਂ ਮਿਲੀ ਨਹੀਂ, ਕਿਉਂਕਿ ਕਲਰ ਥੋੜ੍ਹਾ ਜਿਹਾ ਪੂਰਾ ਹੀ ਮੈਚ ਚਾਹੀਦਾ ਸੀ, ਪਰ ਫਿਰ ਵੀ ਇਹ ਸੂਟ ਨਾਲੋਂ ਇੱਕ ਟੋਨ ਜ਼ਿਆਦਾ ਆ। ਤੇ ਬਾਕੀ ਦੁਪੱਟਾ ਇਹਦਾ ਇਦਾਂ ਦਾ। ਤੇ ਮੈਂ ਦੁਪੱਟੇ ਵਰਗੀ ਲੇਸ ਤਾਂ ਨਹੀਂ ਲਗਾਈ, ਮੈਨੂੰ ਜਿਹੜਾ ਬੇਸ ਕਲਰ ਹੁੰਦਾ ਸੂਟ ਦਾ, ਉਹੀ ਜ਼ਿਆਦਾ ਸੋਹਣੀ ਲੱਗਦੀ। ਜੇ ਮੈਂ ਇਹਨੂੰ ਗਾਜਰੀ ਜਿਹੀ ਸ਼ੇਡ ਆ ਜੇ ਲਾਉਂਦੀ ਤੇ ਸ਼ਾਇਦ ਥੋੜ੍ਹਾ ਜਿਹਾ ਅਜੀਬ ਲੱਗਦਾ, ਜਾਂ ਕੋਈ ਸਟਾਈਲ ਸੋਹਣਾ ਹੁੰਦਾ, ਜਾਂ ਕੋਈ ਔਰਗੈਂਜ਼ਾ ਦੇ ਵਿੱਚ ਸੋਹਣਾ ਡਿਜ਼ਾਈਨ ਹੁੰਦਾ, ਫਿਰ ਅਸੀਂ ਇਹਨੂੰ ਇਹਦੇ ਨਾਲ ਜਿਹੜਾ ਪੇਅਰ ਕਰ ਸਕਦੇ ਸੀ। ਪਰ ਹੁਣ ਮੈਂ ਕੀ ਕੀਤਾ, ਇਹ ਵਾਲੀ ਲੇਸ ਲੈ ਲਈ ਆ। ਹੁਣ ਦੇਖਦੇ ਹਾਂ ਡਿਜ਼ਾਈਨ ਕਿੱਦਾਂ ਬਣਾਉਣਾ। ਹਜੇ ਕੁਝ ਵੀ ਸਿਲੈਕਟਡ ਨਹੀਂ ਆ, ਬਸ ਮੈਂ ਇੰਨਾ ਕੁ ਦੱਸਿਆ ਕੁੜੀਆਂ ਨੂੰ, ਕਟਿੰਗ ਕਰਨ ਵੇਲੇ ਇਹਦੇ ਵਿੱਚ ਜਿਹੜਾ ਪਿੰਟੈਕਸ ਪਾਉਣੇ ਆ, ਤੇ ਪਿੰਟੈਕਸ ਲਈ ਜਿੰਨਾ ਕੱਪੜਾ ਵੱਧ ਰੱਖਣਾ, ਉਹ ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਸ ਤੋਂ ਬਾਅਦ ਆਪਾਂ ਪਿੰਟੈਕਸ ਪਾਉਣ ਤੋਂ ਬਾਅਦ ਆਪਾਂ ਜਿਹੜੀ ਆ ਫੇਰ ਸ਼ਰਟ ਦੀ ਕਟਿੰਗ ਕਰਾਂਗੇ, ਕਿਉਂਕਿ ਕੱਪੜਾ ਵੱਧ ਘੱਟ ਜਾਂਦਾ ਪਿੰਟੈਕਸ ਪਾਉਣ ਨਾਲ। ਤੇ ਅਸੀਂ ਜਿਹੜਾ 2-2 ਇੰਚ ਜਿਹੜਾ ਐਕਸਟਰਾ ਰੱਖ ਲੈਣਾ ਪਿੰਟੈਕਸ ਦਾ, ਪਿੰਟੈਕਸ ਪਾ ਕੇ ਤੇ ਬਾਕੀ ਕਟਿੰਗ ਫੇਰ ਹੋਏਗੀ। ਚਲੋ ਅੱਗੇ ਦੱਸਦੇ ਹਾਂ ਤੁਹਾਨੂੰ ਕਿ ਅਸੀਂ ਪਿੰਟੈਕਸ ਕਿੱਦਾਂ ਪਾਏ ਆ। ਆਹ ਦੇਖੋ, ਸਾਡਾ ਫਿਟਿੰਗ ਦਾ ਮੇਜਰਮੈਂਟ ਇੰਨਾ, ਠੀਕ ਆ, 22 ਇੰਚ ਖੁੱਲ੍ਹਾ ਰੱਖਣਾ, ਪਾਕਿਸਤਾਨੀ ਸਟਾਈਲ ਬਣਾਉਣਾ। 2 ਇੰਚ ਆਪਾਂ ਜਿਹੜਾ 2.5 ਇੰਚ ਐਕਸਟਰਾ ਮਾਰਜਨ ਰੱਖ ਲਿਆ, ਜਿਹੜਾ ਅਸੀਂ ਫੋਲਡਿੰਗ 'ਚ ਕਰਨਾ ਹੁੰਦਾ, ਪਲੱਸ ਜਿਹੜੇ ਪਿੰਟੈਕਸ ਪਾਉਣੇ ਆ 2.5 ਇੰਚ ਦੇ ਅਸੀਂ ਹੋਰ ਐਕਸਟਰਾ ਰੱਖ ਲਿਆ, ਯਾਨੀ ਕਿ ਤੁਹਾਡੀ ਐਕਚੁਅਲ ਫਿਟਿੰਗ ਨਾਲੋਂ 5 ਇੰਚ ਜਿਹੜਾ ਕੱਪੜਾ ਜ਼ਿਆਦਾ ਰੱਖਣਾ ਹੁੰਦਾ ਆ। ਇਹ ਪਿੰਟੈਕਸ ਵੀ ਪਾ ਕੇ ਤੇ ਸਾਈਡ ਤੇ ਜਿਹੜਾ ਮਾਰਜਨ ਵੀ ਰਹਿ ਜੇ ਤੇ ਤਰੀਜਾਂ ਦੇ ਵਿੱਚ ਵੀ ਸੋਹਣਾ ਜ਼ਿਆਦਾ ਜ਼ਿਆਦਾ ਕੱਪੜਾ ਆ ਜੇ। ਤਰੀਜਾਂ ਦੇ ਵਿੱਚ ਜ਼ਿਆਦਾ ਕੱਪੜਾ ਰੱਖਣ ਦਾ ਇਹੀ ਮਤਲਬ ਹੁੰਦਾ ਕਿ ਜ਼ਿਆਦਾ ਸੋਹਣੀਆਂ ਲੱਗਦੀਆਂ ਜਦੋਂ ਤਰਪਾਈ ਹੋਈ ਹੋਵੇ। ਆਹ ਦੇਖੋ, ਆਪਾਂ ਸ਼ਰਟ ਦੀ ਕਟਿੰਗ, ਮਤਲਬ ਆਪਾਂ ਪੀਸ ਕਟਿੰਗ ਕਰਨ ਲੱਗੇ ਆ। ਪਹਿਲਾਂ ਮੈਂ ਸੋਚਿਆ 35 ਇੰਚ ਰੱਖਦੀ ਹਾਂ, ਫਿਰ ਮੈਂ ਸੋਚਿਆ ਨਹੀਂ, 36 ਇੰਚ ਰੱਖ ਲਓ। 36 ਇੰਚ ਰੱਖ ਲਿਆ। ਤੇ ਪਹਿਲਾਂ ਇਹਨੂੰ ਕਟਿੰਗ ਕਰਾਂਗੇ, ਫਿਰ ਪਿੰਟੈਕਸ ਸੈਂਟਰ ਕੱਢ ਕੇ ਪਿੰਟੈਕਸ ਪਾਵਾਂਗੇ, ਉਸ ਤੋਂ ਬਾਅਦ ਬਾਕੀ ਕਟਿੰਗ ਕਰਦੇ ਹਾਂ। ਕੱਟੋ। ਐਨੀ ਮੋਟੀ ਵੀ ਨਹੀਂ ਹੈਗੀ ਮੈਂ, ਠੀਕ ਆ, ਉਹ ਤੇ ਉਦਾਂ ਹੀ ਖੁੱਲ੍ਹਾ ਰੱਖਿਆ ਆ।
ਆਹ ਦੇਖੋ, ਹੁਣ ਇਹਨੂੰ ਆਪਾਂ ਸਿੰਗਲ ਕੀਤਾ ਤੇ ਇੰਨਾ ਜ਼ਿਆਦਾ। ਹੁਣ ਪਿੰਟੈਕਸ ਪਾਉਣੇ ਦੱਸਦੇ ਆ। ਸੈਂਟਰ ਕਰੀਜ਼ ਆ ਜਿਹੜੀ ਆਪਾਂ ਪ੍ਰੈਸ ਨਾਲ ਬਣਾਈ ਆ। ਹੁਣ ਚਾਰ, ਮਤਲਬ ਚਾਰ ਇੱਧਰ ਤੇ ਚਾਰ ਉੱਧਰ, 8 ਇੰਚ ਦੇ ਉੱਤੇ ਜਿਹੜੀਆਂ ਸਿੱਧੀਆਂ ਸਿੱਧੀਆਂ ਸੀਨਾਂ ਲਗਾ ਲੈਣੀਆਂ। ਰੀਲ ਭਰੀ ਆ। ਇਹ ਅਸੀਂ ਨਿਸ਼ਾਨੀਆਂ ਲਗਾ ਲਈਆਂ ਜਿੱਥੇ ਆਪਾਂ ਪਿੰਟੈਕਸ ਪਾਉਣੇ ਆ, ਦੋ ਦੋ ਦੋਨਾਂ ਸਾਈਡ ਪਿੰਟੈਕਸ ਪਾ ਕੇ ਤੇ ਨਾਲ ਆਪਾਂ ਲੇਸ ਅਟੈਚ ਕਰਨੀ ਆ। ਆ ਦੇਖੋ, ਜਿੱਥੇ ਆਪਾਂ ਨਿਸ਼ਾਨੀ ਲਾਈ ਹੈ ਨਾ, ਉੱਥੋਂ ਫੋਲਡ ਕਰਕੇ ਨਾ, ਤੇ ਆ ਜਿਹੜੀ ਮਸ਼ੀਨ ਦਾ ਪੈਰ ਪੈਰ ਆ ਨਾ, ਇਹਦੇ ਹਿਸਾਬ ਨਾਲ ਪੈਰ ਤੋਂ ਥੋੜਾ ਜਿਹਾ ਅੱਗੇ ਆ, ਬਰੀਕ ਕਰਕੇ ਸੀਨਾ ਲਗਾਉਣੀ ਆ। ਸੀਨਾ ਬਰੀਕ ਕਰਕੇ ਲਾਉਣੀ ਆ ਤੇ ਇਹਦੇ ਨਾਲ ਫਿਰ ਜਿਹੜਾ ਪਿੰਟੈਕਸ ਜ਼ਿਆਦਾ ਸੋਹਣਾ ਪੈਣਾ। ਜ਼ਿਆਦਾ ਚੌੜਾ ਨਹੀਂ ਰੱਖ ਲਿਆ? ਸਹੀ ਆ, ਸਹੀ ਆ। ਸੈਕਿੰਡ ਵਾਲਾ ਜਿਹੜਾ ਪਿੰਟੈਕਸ ਨਾਲ ਹੀ ਪਾ ਲੈਣਾ। 1.5 ਕੁ ਇੰਚ ਦਾ ਫਰਕ ਹੈਗਾ ਹੀ ਆ, ਪਰ ਸਾਡਾ ਗੈਸ ਹੀ ਆ, ਤੁਸੀਂ ਫੇਰ ਨਿਸ਼ਾਨੀ ਲਗਾ ਸਕਦੇ ਹੋ। ਬਿਲਕੁਲ ਸਿੱਧੀ ਸਿੱਧੀ ਸੀਨ ਲਗਾ ਲੈਣੀ ਆ। ਚਲੋ ਚਲੋ, ਆਈਡੀਆ ਨਹੀਂ ਲਾਉਣੇ, ਜਿੱਦਾਂ ਦੱਸਿਆ ਉੱਦਾਂ ਕਰੋ।
ਕਰਕੇ।
ਹਾਂ। ਠੀਕ ਆ? ਬਸ, ਹਾਂ ਹਾਂ, ਬਸ ਕੋਈ ਖਿੱਚ ਨਹੀਂ ਪੈਣੀ। ਹੁਣ ਆਪਾਂ ਦੋ ਪਿੰਟੈਕਸ ਪਾ ਕੇ ਤੇ ਨਾਲ ਇੱਕ ਲੇਸ ਲਗਾਉਣ ਲੱਗੇ ਆ। ਤੇ ਲੇਸ ਜਿਹੜੀ ਲਗਾਉਣੀ ਆ, ਪਹਿਲਾਂ ਪੁੱਠੀ ਸਾਈਡ ਤੇ ਸੀਨ ਲਗਾਉਣੀ, ਫਿਰ ਦੂਜੀ ਸਾਈਡ ਨੂੰ ਆਪਾਂ ਪਲਟ ਦੇਣੀ ਦੂਜੇ ਪਾਸੇ ਨੂੰ। ਪਿੰਟੈਕਸ ਦੇ ਨਾਲ ਨਾਲ ਬਿਲਕੁਲ ਸੀਨ ਲਗਾ ਦੇਣੀ ਆ ਤੇ ਇਹਦਾ ਡਿਫਰੈਂਸ ਜਿਹੜਾ ਉਹ ਕੰਪਲੀਟ ਹੋ ਜਾਣਾ ਫਿਰ। ਆਹ ਦੇਖੋ, ਦੋ ਦੋ ਪਿੰਟੈਕਸ ਨਾਲ ਲੇਸ ਲਾ ਲਈ, ਬੜਾ ਸੋਹਣਾ ਹੋ ਗਿਆ। ਦਲਜੀਤ, ਮੈਨੂੰ ਲੱਗਦਾ ਜਿੱਦਾਂ ਇਹ ਬੇਸ ਵਾਲੀ ਲੇਸ ਜ਼ਿਆਦਾ ਵਧੀਆ ਲੱਗਦੀ ਆ, ਮਤਲਬ ਉਹ ਜਿਹੜੀ ਜਿੱਦਾਂ ਹੁਣ ਇਹਨੂੰ ਆਪਾਂ ਗਾਜਰੀ ਦੇ ਕਲਰ ਦੀ ਲਾਉਂਦੇ, ਥੋੜੀ ਵੱਖਰੀ ਦਿਖਣੀ ਸੀ ਨਾ। ਹੁਣ ਮੈਨੂੰ ਆਹ ਸੂਟ ਪਾ ਕੇ ਆਰਡਰ ਆ ਜਾਣ 20-25।
ਹੁਣ ਆਪਾਂ ਪਿੰਟੈਕਸ ਪਾ ਲਏ ਆ। ਪਿੰਟੈਕਸ ਪਾਉਣ ਤੋਂ ਬਾਅਦ ਲੇਸ ਵੀ ਲਗਾ ਲਈ ਆ, ਸੈਂਟਰ ਕੱਢ ਲਿਆ ਇਹਦਾ ਜਿਹੜਾ ਸੀਗਾ ਇੱਥੇ। ਤੇ ਹੁਣ ਤੀਰੇ ਦੀ ਕਟਿੰਗ ਕਰਨੀ ਆ ਤੇ ਫਿਰ ਨਾਲ ਹੀ ਜਿਹੜਾ ਪੂਰੀ ਫਿਟਿੰਗ ਦੀ ਆਪਾਂ ਦੱਸਦੇ ਆ ਨਿਸ਼ਾਨੀਆਂ ਲਾ ਕੇ। ਅੱਧਾ ਇੰਚ ਘੱਟ ਵੀ ਰਹਿ ਜਾਊਗਾ ਤੇ ਕੋਈ ਨਹੀਂ, ਢਿਲਕਣਾ ਹੁੰਦਾ ਨਾ ਇਹ ਕੱਪੜਾ।
ਹਾਂਜੀ।
7 ਤੀਰਾ, 8.5 ਮੋਢਾ। ਪਾਕਿਸਤਾਨੀ ਸਟਾਈਲ ਅੱਜ ਮੈਂ ਤੈਨੂੰ ਦੱਸਣਾ ਬਾਹਾਂ ਜੋੜਨ ਦਾ ਤਰੀਕਾ, ਬਾਹਾਂ ਖੁੱਲੀਆਂ ਰੱਖਣੀਆਂ ਨਾ। ਇੱਥੋਂ ਅੱਧਾ ਇੰਚ ਡਾਊਨ ਕਰਨਾ ਆ। ਹਾਂ। ਕੀ?
ਤੁਹਾਨੂੰ ਵੀ ਲੋੜ ਪਈ।
ਬਾਊ ਇਦਾਂ ਨਹੀਂ, ਬਾਊ ਇਦਾਂ ਨਹੀਂ ਕਰੀਦਾ। ਹੁਣ ਸਾਰੇ ਪਿੰਟੈਕਸ ਤੂੰ ਹੀ ਪਾਉਣੇ ਆ।
ਦੀਦੀ, ਇੱਕ ਦਿਨ ਚ ਪਿੰਟੈਕਸ ਹੀ ਪੈ ਸਕਦਾ, ਪੂਰਾ ਸੂਟ ਨਹੀਂ ਸੀਪ ਸਕਦਾ। ਉਹ ਵੀ ਇੱਕ ਅੱਧਾ ਘੰਟਾ ਰਹਿ ਗਿਆ।
ਨਹੀਂ, ਕੋਸ਼ਿਸ਼ ਕਰੋ, कोशिश की कभी हार नहीं होती। ਜਿੰਨੇ ਦੇਰ ਤੱਕ ਤੇਰੇ ਭਰਾ ਨੇ ਨਹੀਂ ਲੈਣਾ ਆਉਣਾ, ਸੀ ਕੇ ਜਾਣਾ।
ਠੀਕ ਆ।
ਇੰਚ ਹੀ ਵੱਡਾ ਰੱਖਣਾ।
1.5।
ਪਾਣੀ ਪਿਲਾ ਦੇਣਾ ਮੰਮੀ ਨੂੰ। ਪਾਣੀ ਪੀਣਾ? 14 ਇੰਚ ਠੀਕ ਆ। ਵਿੱਚ ਦੇ ਦਿਓ ਵੇਸਟ ਕੱਪੜਾ।
14.5।
ਬੈਲਟ ਮਾਸਾ ਵੱਡੀ ਕੱਟ ਲਈ। ਵੀਡੀਓ ਦੇ ਵਿੱਚ ਹੁਣ ਆਪਾਂ ਜਿਹੜੀ ਸਲਵਾਰ ਕਟਿੰਗ ਕਰਨ ਦੇ ਆ, ਇਹ ਫਰਸ਼ੀ ਸਲਵਾਰ ਆ, ਪਾਕਿਸਤਾਨੀ ਖੁੱਲੀ ਖੁੱਲੀ। ਤੇ ਇਹਦੇ ਜਿਹੜੇ ਮੈਂ ਪੌਂਚੇ ਆ, ਉਹ 2 ਇੰਚ ਦੇ ਹੀ ਰੱਖੇ, 1.5 ਇੰਚ ਦੇ। ਤੇ ਇਹਦੇ ਲਈ ਆਪਾਂ ਕੁਛ ਇਸ ਲਈ ਨਹੀਂ ਦੱਸ ਰਹੇ ਕਿਉਂਕਿ ਸਾਡੇ ਚੈਨਲ ਤੇ ਆਲਰੇਡੀ ਅਵੇਲੇਬਲ ਹੈ ਵੀਡੀਓ, ਜਿਹਦੇ ਵਿੱਚ ਆਪਾਂ ਦੱਸਿਆ ਹੋਇਆ ਕਿ ਜਿਹੜੀ ਫਰਸ਼ੀ ਸਲਵਾਰ ਉਹਦੀ ਕਟਿੰਗ ਕਿੱਦਾਂ ਹੁੰਦੀ ਆ। ਸੇਮ ਸਟਾਈਲ ਅਸੀਂ ਸ਼ਰਟ ਦਾ ਹੀ, ਉੱਦਾਂ ਦਾ ਹੀ ਸਲਵਾਰ ਦਾ ਰੱਖਿਆ। ਜਿਹੜੇ ਪਿੰਟੈਕਸ ਆਪਾਂ ਸ਼ਰਟ ਤੇ ਪਾਏ ਆ, ਉਹੀ ਪਿੰਟੈਕਸ ਸੇਮ ਸਲਵਾਰ ਦੇ ਪੌਂਚਿਆਂ ਤੇ ਪਾਏ ਆ ਤੇ ਬੜਾ ਹੀ ਸੋਹਣਾ ਡਿਜ਼ਾਈਨ ਬਣਿਆ। ਹਮੇਸ਼ਾ ਮੇਕ ਸ਼ੋਰ ਇੱਦਾਂ ਕਰੋ ਕਿ ਜਦੋਂ ਤੁਸੀਂ ਕੋਈ ਪਲੇਨ ਸੂਟ ਲੈਂਦੇ ਹੋ ਤਾਂ ਉਹਦੇ ਉੱਤੇ ਜਿਹੜਾ ਸੂਟ ਦੇ ਕਲਰ ਦਾ ਜਿਵੇਂ ਬੇਸ ਕਲਰ ਹੈ, ਤਾਂ ਬੇਸ ਵਾਲੀ ਹੀ ਲੇਸ ਲੱਗੇ। ਜੇ ਆਪਾਂ ਇਹਦੇ ਤੇ ਦੁਪੱਟੇ ਵਾਲੀ ਲੇਸ ਲਗਾਉਂਦੇ, ਸ਼ਾਇਦ ਉਹ ਹੋਰ ਸੋਹਣੀ ਨਾ ਲੱਗਦੀ।
ਕਿਉਂਕਿ ਦੇਖੋ, ਜਦੋਂ ਆਪਾਂ ਮੈਚਿੰਗ ਦੇ ਵਿੱਚ ਸੂਟ ਬਣਾਉਂਦੇ ਹਾਂ ਤਾਂ ਫਿਰ ਕੰਟਰਾਸਟ ਲੇਸਿਸ ਸੋਹਣੀਆਂ ਲੱਗਦੀਆਂ, ਅਤੇ ਜਦੋਂ ਆਲ ਓਵਰ ਇੱਕੋ ਜਿਹਾ ਪਲੇਨ ਸੂਟ ਹੋਵੇ ਤਾਂ ਫਿਰ ਉਹਦੇ ਵਿੱਚ ਕਿਸੇ ਹੋਰ ਕਲਰ ਦੀ ਲੇਸ ਨਹੀਂ ਸੋਹਣੀ ਲੱਗਦੀ। ਇਸ ਕਰਕੇ ਮੈਂ ਇਹੀ ਚੂਜ਼ ਕੀਤੀ।
ਦਿਲ ਵਾਸਤੇ ਵੀ ਰੱਖ ਲਾਂਗੇ। ਸਿਆਪਾ ਜਿਹਾ ਕੱਪੜਾ ਵਿੱਚ ਆਈ ਜਾਣ ਡਿਆ, ਲੈਸ ਨਹੀਂ ਲਾਉਣੀ ਚਾਹੀਦੀ ਪਹਿਲਾਂ। ਗਲੀ ਤੇ ਮੈਂ ਸੋਹਣੀ ਨਹੀਂ ਨਾ ਲੱਗਦੀ। ਕਿਉਂ, ਕੀ ਹੋ ਗਿਆ ਤੁਹਾਨੂੰ? ਮੇਰਾ ਮੂੰਹ ਦੇਖ ਕਿੱਦਾਂ ਦਾ ਕਾਲਾ ਜਿਹਾ, ਨਹੀਂ ਲੱਗਣਾ ਤੈਨੂੰ। ਪੱਕਾ ਹੋਇਆ ਹੋਇਆ ਤੂੰ ਮੱਥੇ ਦੇ ਦਾਣੇ ਦੇ ਕਿੱਦਾਂ ਕਾਲੇ ਕਾਲੇ ਕਰਾਈ ਆ। ਫੇਰ ਕੀ ਆ? ਚੱਲ ਜਲਦੀ ਕਰ, ਸੈਟਿੰਗ ਕਰਾਂ। ਕੱਲ ਕਰ ਲਾਂਗਾ। ਤੇਰਾ ਕੱਲ ਕੱਲ ਮਾਰੀ ਤੈਨੂੰ ਕੱਟ ਕਰਾ। ਹੁਣ ਤੇਰੇ ਕੋਲ 100 ਵਾਲਾ, 150 ਵਾਲਾ। 80 ਦੀਆਂ ਉੱਥੇ ਜਾਂਦੇ ਘੱਟ ਉਹ ਘੱਟ ਰਹਿ ਗਿਆ। ਉਹ ਵਾਲਾ ਹੀਗਾ, ਉਹ ਵਾਲਾ 80 ਦਾ ਤੇ 150 ਦਾ ਹੋਣਾ, ਜਾਂ ਮੰਨ ਲਾ 150 ਦਾ ਤੇ ਹੋਏਗਾ ਤੇ ਪਲਾਸਟਿਕ ਦਾ ਤੈਨੂੰ ਫੋਨ ਕਰਾਈ ਨਹੀਂ। ਕਹਿੰਦਾ ਕਿ 100 ਵਾਲਾ ਕਿ 150 ਵਾਲਾ ਤੇ ਜਿਹੜਾ ਉਹ ਕਹਿੰਦਾ ਜਿਹੜਾ ਵਧੀਆ ਤੇ ਉਹੀ ਪਾ ਦੋ, ਤੇ 150 ਵਾਲਾ ਕਹਿੰਦਾ ਪਾ ਦਿੰਦਾ, ਤੇ ਤੂੰ 100 ਵਾਲਾ ਦਿਖਾ ਦੇ ਕਿੱਦਾਂ 100 ਵਾਲਾ ਵੀ ਹੋਵੇ। ਚੱਲ ਇਹਨੇ ਨਹੀਂ ਚਲਾਉਣੀ। ਇਹਨੂੰ ਆਦਤ ਪੈ ਗਈ ਥੋੜੀ ਜਿਹੀ, ਤਾਂ ਮੋਟਰ ਲਵਾ ਕੇ ਦੋ, ਦੇਖੀ ਜਾਈ ਤੂੰ। ਮੈਂ ਤਾਂ ਥੱਕ ਗਈ। ਮੈਂ ਡੇਢ ਤੇ ਕਰ ਲਿਆ ਤੇ ਸਵਾ ਇੱਕ ਤੇ ਕੀਤਾ।
ਹਾਂ, ਸੌਖਾ ਤਰੀਕੇ ਸਿਖਾਏ ਤੁਹਾਨੂੰ ਮੈਂ, ਕਿਆ ਆਪੇ ਸਿੱਖੇ ਹੋ।
ਨਿਕਲ ਗਈ ਨਾ ਫਿਰ।
ਕੋਈ ਗੱਲ ਨਹੀਂ, ਜਾਣ ਦੇ। ਇੱਥੇ ਸਾਡਾ ਸੂਟ ਬਣ ਕੇ ਕੰਪਲੀਟ ਹੋ ਗਿਆ। ਹੁਣ ਅਸੀਂ ਤੁਹਾਨੂੰ ਪਾ ਕੇ ਦੱਸਾਂਗੇ ਤੇ ਆਪਾਂ ਇਸ ਵੀਡੀਓ ਦੇ ਵਿੱਚ ਸਿਰਫ ਪਿੰਟੈਕਸ ਦੱਸਿਆ ਤੇ ਸੂਟ ਦਾ ਡਿਜ਼ਾਈਨ ਦੱਸਿਆ, ਬਾਕੀ ਸਟਿਚਿੰਗ ਤੇ ਕਟਿੰਗ ਉਹੀ ਆ।